ਓ ਯਾਰ ਉਹ ਚਲ ਦੇਖਿਆ ਉਹ ਤਾਂ ਇੱਕ ਟਿਕਲਾ ਕੇ ਹੀ ਬਰਾਬਰ ਆ ਆਹ ਕਹਾਣੀ ਦੇਖ ਕੇ ਤੁਸੀਂ ਨਹੀਂ ਇੰਤਜ਼ਾਰ ਕਰੋ ਮਤਲਬ ਸਾਡੇ ਕੋਲ ਆਪਣੇ ਕੋਲ ਲਾ ਲੋ ਜਵਾ ਪੱਟੂ ਗਾ ਜੀ ਬਾਈ ਜੀ ਪਿੱਛੇ ਹੱਗ ਬਾਈ ਯਾਰ ਬਾਈ ਬਾਈ ਥੋੜਾ ਜਿਆਦਾ ਦਿਖ ਜਾਂ ਦੋ ਪਾਕਿਸਤਾਨ ਵਿੱਚ ਜੋ ਘਟਨਾ ਵਾਪਰੀ ਹੈ ਜੀ ਪਰਸੋਂ ਕੋਮੇ ਸੱਚ ਸ਼ਬਦਾ ਚ ਨਿੰਦਾ ਕਰਦੀਆਂ ਹੁਣ ਉਸ ਦਿਨ ਦਾਇਰਾ ਦਾ ਜਿਨ੍ਹਾਂ ਨੇ ਨਿਹੱਤੇ ਮਾਸੂਮ ਬੇਕਸੂਰ ਇਸ ਵਾਸੀਆਂ ਦਾ ਇਸ ਪਰ ਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ ਉਹ ਸਾਰੇ ਦੇਸ਼ ਤੇ ਰਾਸ਼ੀਆਂ ਦਾ ਹਿਰਦਾ ਜੰਜੋਲ ਕੇ ਰੱਖਦਾ ਹੈਗਾ ਅੱਜ ਭਾਵੇਂ ਕਸ਼ਮੀਰ ਦੇ ਲੋਕੀ ਹੋਣ ਜਾਂ ਦੇਸ਼ ਦੇ ਲੋਕੀ ਹੋਣ ਉਹ ਡਟ ਕੇ ਆਪਣੇ ਹਿੰਦੂ ਭਰਾਵਾਂ ਦੇ ਨਾਲ ਖੜਿਆ ਉਹਨਾਂ 26 ਪਰਿਵਾਰਾਂ ਦੇ ਨਾਲ ਖੜਿਓ ਨਾ ਮਾਵਾ ਪਹਿਣਾ ਦੇ ਨਾਲ ਜਿਹੜੇ ਉੱਥੇ ਸੈਲਾਨੀ ਛੁੱਟੀ ਮਨਾਣ ਗਏ ਸੀ ਤੇ ਛੁੱਟੀ ਤਾਂ ਉਹਨਾਂ ਨੂੰ ਕੀ ਇਹ ਸਖਰੇਮੀ ਦੇ ਨਾਲ ਜਿਸ ਤਰੀਕੇ ਦੇ ਨਾਲ ਕਤਲ ਕੀਤਾ ਉਹਦੀ ਜਿੰਨੀ ਸਖ ਸ਼ਬਦਾਂ ਚ ਨਿੰਦਾ ਕੀਤੀ ਜਾਏ ਉਹ ਘਾਟੇ ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈ ਕਿਉਂਕਿ ਇਹਨਾਂ ਨੂੰ ਮੈਂ ਇਨਸਾਨ ਨਹੀਂ ਇਹ ਹਯਵਾਨ ਤੋਂ ਵੀ ਮਾਰੇ ਜਾਨਵਰ ਇਹਨਾਂ ਦੇ ਵਾਸਤੇ ਹੋਏ ਸ਼ਬਦ ਹੋਣੇ ਚਾਹੀਦੇ ਮੈਂ ਜੇ ਇਹਨਾਂ ਦੇ ਬਾਜ਼ੂਆਂ 'ਚ ਜੇ ਕੋਈ ਦਮ ਸੀਗਾ ਤਾਂ ਆਕੇ ਸਾਡੇ ਫੌਜ ਦੇ ਨਾਲ ਮੁਕਾਬਲਾ ਕਰਦੇ ਨਿਹੱਤਿਆਂ ਦੇ ਅਖਬਾਰ ਕਰਕੇ ਤੁਸੀਂ ਹੀਰੋ ਨਹੀਂ ਬਣਦੇ ਤੁਸੀਂ ਜਾਨਵਰ ਕਹਿ ਲੈਂਦੇ ਹੋ ਤੇ ਅੱਜ ਦੁੱਖ ਹੁੰਦਾ ਹੈ ਕਿ ਅਸੀਂ ਸਾਰੇ ਡਟ ਕੇ ਦੇਸ਼ ਅੱਜ ਸਰਕਾਰ ਦੇ ਨਾਲ ਖੜੇ ਆ ਕਿ ਇਹੋ ਜੇ ਬੰਦਿਆਂ ਨੂੰ ਇਹੋ ਜਾਂ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ ਇਹਨਾਂ ਨੂੰ ਸਜ਼ਾ ਮਿਲੇ ਤੇ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਕੀਤੀ ਹੈ ਉਹਨਾਂ ਨੂੰ ਬੇਨਕਾਬ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਬੇਕਸੂਰਾਂ ਦਾ ਖੂਨ ਡੋਲੇ ਲੇਕਿਨ ਜਿਹੜੇ ਕਸੂਰਵਾਰੇ ਉਹਨਾਂ ਨੂੰ ਛੜਿਆ ਨਹੀਂ ਮੈਨੂੰ ਤਾਂ ਲੱਗਦਾ ਜੀ ਬਿਲਕੁਲ ਇਹ ਤਾਂ ਧਰਮ ਦੇ ਨਾਂ 'ਤੇ ਇੱਕ ਸੂਬਾ ਇੱਕ ਦੇਸ਼ ਜਿੱਥੇ ਹਿੰਦੂ ਮੁਸਲਮ ਸਿੱਖ ਸਾਈ ਸ਼ਾਂਤੀ ਦੇ ਨਾਲ ਵਸਦੇ ਨੇ ਤੇ বাসਨਾ ਚਾਹੁੰਦੇ ਨੇ ਆ ਜਿਹੜਾ ਇਹਨਾਂ ਨੇ ਭਾਈਚਾਰੇ ਇੱਕ ਸਾਹ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਇਹ ਸਭ ਤੋਂ ਸਖਸ਼ਭਾਂ ਜਿਵੇਂ ਇਹਨਾਂ ਦਾ ਨਿੰਦਾ ਕਰਦੀਆਂ ਕਿ ਧਰਮ ਦੇ ਆਧਾਰ 'ਤੇ ਤੁਸੀਂ ਕਿਸੇ ਨੂੰ ਕਤਲ ਕਰੋ ਅੱਜ Hindu ਭਾਈਚਾਰੇ ਦੇ ਨਾਲ ਪਾਵੇਂ ਸਿੱਖ ਹੋਏ ਪਾਵੇਂ ਮੁਸਲਮਾਨ ਹੋਏ ਸਾਰੇ ਅਸੀਂ ਡਟ ਕੇ ਖੜਿਆ ਵਿਰੋਧ 'ਚ ਖੜਿਆ ਤੇ ਅੱਜ ਇਸ ਵਾਸਤੇ ਆਹ ਰੋਸ ਸਮਾਜ ਅਸੀਂ ਕਰ ਰਹੇ ਹਾਂ ਉਹਨਾਂ ਪਰਿਵਾਰਾਂ ਦੇ ਦੁੱਖ ਵਿੱਚ ਉਹਨਾਂ ਦੇ ਨਾਲ ਸਾਂਝ ਪਾ ਕੇ ਇਸ ਔਖੇ ਸਮੇਂ 'ਚ ਡਟ ਕੇ ਉਹਨਾਂ ਦੇ ਨਾਲ ਖੜੇ ਹਾਂ ਸਰਪਾਰਟੀ ਇੱਕ ਸਰਪਾਰਟੀ ਮੀਟਿੰਗ ਬੁਲਾਈ ਗਈ ਹੈ ਜੀ ਕੇਂਦਰ ਸਰਕਾਰ ਵੱਲੋਂ ਕਿ ਲੱਗਦਾ ਵੀ ਉਹਦੇ ਵਿੱਚ ਕੋਈ ਸਖਤ ਫੈਸਲਾ ਹੋਊਗਾ ਜੀ ਦੇਖੋ ਸਾਬ ਸ फैसला ਤਾਂ ਸਰਕਾਰ ਨੂੰ ਕਰਨਾ ਚਾਹੀਦਾ ਜੇ ਦੁਸ਼ਮਣ ਸਾਡੇ ਘਰ ਦੇ ਵਿੱਚ ਘੁੱਸ ਕੇ ਇਸ ਤਰੀਕੇ ਦੇ ਨਾਲ ਜੋ ਉਹਨਾਂ ਨੇ ਕੀਤਾ ਇਹਨੂੰ ਬਖਸ਼ਿਆ ਨਹੀਂ ਜਾ ਸਕਦਾ ਮੋਦੀ ਸਾਹਮਣੇ 52 ਇੰਚ ਦਾ ਸੀਨਾ ਗਿਆ ਸੀ ਕਿਉਂ ਲੱਗਦਾ ਵੀ ਉਹਨਾਂ ਤੋਂ ਕੋਈ ਇਹੋ ਜਿਓਂ ਕੀਦ ਹੋਊਗੀ ਜੋ ਇਸ ਵਾਰ ਹੋਇਆ ਜੀ ਦੇਖੋ ਜੋ ਵੀ ਫੈਸਲਾ ਲੈਣਾ ਹੈਗਾ ਸਰਕਾਰ ਸક્ષਮ ਹੈ ਉਹਨਾਂ ਦੇ ਕੋਲ ਬਹੁਮਤ ਹੈ ਆ ਸਾਰਾ ਦੇਸ਼ ਉਹਨਾਂ ਦੇ ਨਾਲ ਖੜਿਆ ਹੈ ਸਿਰਫ ਦੇਸ਼ ਦੇ ਲੋਕਾਂ ਦੇ ਮਨਾਂ 'ਚ ਅக்ਰੋਸ਼ ਹੈ ਤੇ ਬਹੁਤ ਵੱਡਾ ਦੁੱਖ ਹੈ ਤੇ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਆ ਕੀਤਾ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਇਹ ਪਹਿਲੀ ਵਾਰ ਨਹੀਂ ਹੋਇਆ ਹਰ ਵਾਰੀ ਹੋਇਆ ਹੈ ਚਲੋ ਚਲੋ